ਹੋਈ ਸੀ, ਕੁਦਰਤ ਕਾਹਲ ਕਰ ਗਈ ਪੁਖਰਾਜ।
ਹੁਕਮ ਸੱਚੇ ਕਰਤਾਰ।
ਬਸ ਜੀ, ਆਪਣੇ ਵੱਲੋਂ ਤਾਂ ਵਾਹ ਲਾਈ ਹੈ ਜੀ ਪੂਰੀ, ਪਰ ਕੀ ਕਰ ਸਕਦੇ ਹਾਂ ਹੁਣ, ਹੈ ਹੀ ਨਹੀਂ ਵਰਡਸ, ਨਾ ਫੈਮਿਲੀ ਕੋਲ ਨਾ ਕਿਸੇ ਕੋਲ, ਪੂਰੇ ਪੰਜਾਬ ਕੋਲ ਹੀ ਨਹੀਂ ਹੈ ਜੀ।
ਨਾਰੀ ਪੁਰਖ ਵਿਛੁੰਨਿਆ, ਵਿਛੜਿਆ ਮੇਲਣ ਹਾਰ। ਰੂਪ ਨ ਜਾਣੈ ਸੋਹਣੀਐ,
ਨਹੀਂ ਹੈ।
ਸੋ ਸਾਡਾ ਤਾਂ ਬਸ ਜਿਵੇਂ ਰੱਬ ਹੀ ਗਿਆ ਜੀ।
ਹੁਕਮ ਬੱਧੀ ਸਿਰਕਾਰੋ।
ਪੁਖਰਾਜ ਸੀਗੇ, ਉਧਰੋਂ ਅਲਾਪ ਤੇ ਸਾਰੰਗ ਸਿਕੰਦਰ ਨੇ।
ਬਾਲਕ ਬਿਰਧ ਨਾ ਜਾਣਨੀ, ਤੋੜਨ ਹੇਤ ਪਿਆਰੋ।
ਪੁਖਰਾਜ ਲਈ ਗੱਲ ਕਰਨਾ ਸੱਚਮੁੱਚ ਬਹੁਤ ਮੁਸ਼ਕਲ ਹੈ, ਕਿਉਂਕਿ ਪਿਤਾ ਜੀ ਦਾ ਇਸ ਤਰੀਕੇ ਨਾਲ ਚਲੇ ਜਾਣਾ, ਭੱਲਾ ਸਾਹਿਬ ਦਾ ਬੇਟਾ ਪੁਖਰਾਜ ਭੱਲਾ, ਉਧਰੋਂ ਸਾਰੰਗ ਤੇ ਅਲਾਪ ਸਰਦੂਲ ਭਾਜੀ ਦੇ ਬੇਟੇ, ਉਹ ਵੀ ਨਾਲ ਨੇ।
ਨਾਉ ਦਰ ਠਾਕੇ ਹੁਕਮ ਸੱਚੈ, ਹੰਸ ਗਿਆ ਗਹਿਣਾਰੇ।
ਪੁਖਰਾਜ ਨੇ ਸਿਰਫ ਇੱਕੋ ਗੱਲ ਕਹੀ ਕਿ ਇਹ ਘਾਟਾ, ਇਹ ਵਿਛੋੜਾ ਸਿਰਫ ਪਰਿਵਾਰ ਲਈ ਨਹੀਂ, ਬਲਕਿ ਤਮਾਮ ਪੰਜਾਬ ਤੇ ਤਮਾਮ ਪੰਜਾਬੀਆਂ ਲਈ ਹੈ।
ਸਾ ਧਨ ਛੁੱਟੀ ਮੁਠੀ ਝੂਠ ਦੇ ਧਣੀਆਂ, ਮਿਰਤ ਕੜਾ ਅੰਗਨੜੇ ਬਾਰੇ।
ਗੁਰੂ ਘਰ ਦੇ ਵਿੱਚ ਖੜੇ ਹਾਂ, ਅਰਦਾਸ ਹੋ ਰਹੀ ਹੈ ਤੇ ਪੁਖਰਾਜ ਕੋਲ ਸ਼ਬਦ ਨਹੀਂ, ਸ਼ਬਦ ਸਾਡੇ ਕੋਲ ਵੀ ਨਹੀਂ ਹੈਗੇ, ਕਿਉਂਕਿ ਐਡੇ ਵੱਡੇ
ਸੁਰਤ ਮੋਈ ਮਰ ਮਾਈਏ, ਮਹਿਲ ਰੁੰਨੀ ਦਰ ਦਾਰੇ। ਰੋਵੋ ਕੰਤ ਨਿਹੇਲੀਏ,
ਮਨੁੱਖ ਦਾ ਤੁਰ ਜਾਣਾ।
ਤੁਹਾਡੇ ਤੱਕ ਹਾਸੇ ਵੀ ਵੰਡੇ ਤੇ ਤੁਹਾਡੇ ਦੁੱਖ ਵੀ ਵੰਡਾਏ।
ਜਲ ਮਲ ਜਾਨੀ ਨਾ ਘਾਲਿਆ, ਕੱਪੜ ਪੱਟ ਅੰਗਾਰੇ।
ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਬਾਜੇ ਬੱਜੇ ਸੱਚੀ ਬਾਣੀਆਂ, ਪੰਜ ਮੂਏ ਮਨ ਮਾਰੇ।
ਆਪਣੇ ਕੈਮਰਾ ਸਹਿਯੋਗੀ ਸਤਨਾਮ ਸਿੰਘ ਦੇ ਨਾਲ ਅੰਤਿਮ ਸਫ਼ਰ, Jaswinder Bhalla, ਮੋਹਾਲੀ।
ਜਾਨੀ ਵਿਛੁ।